ਤੋਂ। ਬਰਨਾਲਾ ਦੇ ਵਿੱਚ ਇੱਕ ਬੱਚਾ ਕਿਡਨੈਪ ਹੋਇਆ ਅਨਾਜ ਮੰਡੀ ਤੋਂ। ਇਸ ਬੱਚੇ ਨੂੰ ਕਿਡਨੈਪ ਕਰ ਲਿਆ ਗਿਆ। ਇਹ ਬੱਚਾ ਝੁੱਗੀ ਦੇ ਨੇੜੇ ਖੇਡ ਰਿਹਾ ਸੀ। ਦੋ ਬਾਈਕ ਸਵਾਰ ਆਏ ਔਰ ਬੱਚੇ ਨੂੰ ਅਗਵਾ ਕਰਕੇ ਲੈ ਗਏ। ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਨੇ ਕਿਡਨੈਪਰ। ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਝੁੱਗੀਆਂ ਦੇ ਨੇੜੇ ਖੇਡ ਰਹੇ ਇੱਕ ਬੱਚੇ ਨੂੰ ਚੱਕ ਕੇ ਫਰਾਰ ਹੋ ਜਾਂਦੇ ਨੇ। ਸੋ ਉਹਨਾਂ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਨੇ। ਇੱਕ ਛੋਟਾ ਬੱਚਾ ਜਿਸ ਨੂੰ ਕਿਡਨੈਪ ਕੀਤਾ ਗਿਆ ਹੈ, ਬੇਹੱਦ ਛੋਟਾ ਬੱਚਾ ਹੈ ਤਸਵੀਰ ਦੇ ਵਿੱਚ ਜੋ ਨਜ਼ਰ ਆ ਰਿਹਾ ਹੈ, ਉਸ ਬੱਚੇ ਨੂੰ ਲੈ ਕੇ ਬਾਈਕ ਸਵਾਰ ਫਰਾਰ ਹੋ ਜਾਂਦੇ ਨੇ, ਅਗਵਾ ਕਰਕੇ ਲੈ ਜਾਂਦੇ ਨੇ। ਕੁਝ ਦਿਨ ਪਹਿਲਾਂ ਇੱਕ ਬੱਚੇ ਦੇ ਅਗਵਾ ਦਾ ਮਾਮਲਾ ਪੁਲਿਸ ਨੇ ਸੁਲਝਾਇਆ ਸੀ। ਕੁਝ ਘੰਟਿਆਂ ਦੇ ਵਿੱਚ ਹੀ ਉਹ ਮਾਮਲਾ ਸੁਲਝਾ ਲਿਆ ਗਿਆ ਸੀ ਔਰ ਉਸੇ ਪਿੰਡ ਦਾ ਉਹ ਵਿਅਕਤੀ ਨਿਕਲਿਆ ਸੀ। ਪਰ ਇੱਥੇ ਇੱਕ ਛੋਟਾ ਬੱਚਾ ਜਿਹੜਾ ਝੁੱਗੀ ਦੇ ਨੇੜੇ ਖੇਲ ਰਿਹਾ ਸੀ, ਉਸ ਬੱਚੇ ਨੂੰ ਅਗਵਾ ਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਹੈ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਪਿਛਲੇ ਦਿਨੀ ਜਿਹੜੀ ਇੱਕ ਕਿਡਨੈਪਿੰਗ ਦੀ ਖਬਰ ਆਈ ਸੀ ਉਸ ਦੇ ਵਿੱਚ ਫਿਰੌਤੀ ਦਾ ਜ਼ਿਕਰ ਹੋਇਆ ਸੀ, ਫਿਰੌਤੀ ਦੀ ਮੰਗ ਹੋਈ ਸੀ, ਕਾਲ ਕੀਤੀ ਗਈ ਸੀ। ਪਰ ਇਹ ਬੱਚਾ ਕਿਸ ਦਾ ਹੈ, ਕਿਉਂ ਇਸ ਨੂੰ ਕਿਡਨੈਪ ਕੀਤਾ ਗਿਆ ਹੈ, ਇਹ ਜਾਂਚ ਦਾ ਵਿਸ਼ਾ ਹੈ। ਪਰ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਆਸ਼ੀਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਆਸ਼ੀਸ਼, ਬੱਚਾ ਹੈ ਕਿਸ ਦਾ ਔਰ ਕਿਸ ਟਾਈਮ ਤੇ ਕਿਡਨੈਪ ਹੋਇਆ?
ਜੀ, ਬਰਨਾਲਾ ਦੇ ਅਨਾਜ ਮੰਡੀ ਵਿੱਚ ਇੱਕ ਇੱਕ ਬਸ ਬਸ ਮਤਲਬ ਕਿ ਬਸਤੀ ਬਣੀ ਹੋਈ ਹੈ ਝੁੱਗੀਆਂ, ਜਿੱਥੇ ਲੋਕ ਰਹਿੰਦੇ ਨੇ, ਜਿਹੜੇ ਉੱਥੇ ਮੰਡੀਆਂ 'ਚ ਦਿਹਾੜੀ ਕਰਦੇ ਨੇ ਲੋਕ। ਤੇ ਉਹਨਾਂ ਦਾ ਇੱਕ ਬੱਚਾ, ਦੋ ਸਾਲ ਦਾ ਬੱਚਾ, ਜਿਹੜਾ ਉਹਨਾਂ ਦੇ ਮਾਤਾ ਪਿਤਾ ਨੂੰ ਦੱਸਿਆ ਕਿ ਬੱਚਾ ਉਹਨਾਂ ਦਾ, ਛੋਟੇ ਬੱਚੇ ਉੱਥੇ ਖੇਡ ਰਹੇ ਸੀ, ਬੱਚਾ ਵੀ ਉਹਨਾਂ ਦਾ ਉੱਥੇ ਕੋਲੇ, ਬੱਚਿਆਂ ਨਾਲ ਖੇਡ ਰਹੇ ਸੀ, ਉੱਥੇ ਕੋਲੇ ਸੀ। ਦੋ ਮੋਟਰਸਾਈਕਲ ਸਵਾਰ ਆਉਂਦੇ ਨੇ, ਜਿਹੜੇ ਉਹਦੇ ਪਰਿਵਾਰ ਨੇ ਦੱਸਣ ਮੁਤਾਬਕ ਇਹ ਸਵੇਰ ਦੇ ਇੱਥੇ ਗੇੜੇ ਦੇ ਰਹੇ ਸੀ ਤੇ ਉਹ ਚੱਕ ਕੇ ਲੈ ਕੇ ਜਾਂਦੇ ਲੈ ਕੇ ਗਏ ਨੇ। ਤੇ ਉਸ ਤੋਂ ਬਾਅਦ ਮਾਪਿਆਂ ਨੇ ਸ਼ੋਰ ਮਚਾਇਆ, ਪੁਲਿਸ ਤੋਂ ਇਤਲਾਹ ਦਿੱਤੀ ਤੇ ਪੁਲਿਸ ਵੱਲੋਂ ਵੀ ਕਈ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਪੁਲਿਸ ਵੱਲੋਂ ਭਾਲ ਵੀ ਜਾਰੀ ਹੈ। ਕਈ ਥਾਵਾਂ ਤੇ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਬੱਚੇ ਨੂੰ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਨੇ। ਜੀ।
ਅੱਛਾ ਆਸ਼ੀਸ਼, ਕਿਸੇ ਨੇ ਦੇਖਿਆ ਨਹੀਂ ਉਸ ਵੇਲੇ ਜਦੋਂ ਬੱਚੇ ਨੂੰ ਲਿਜਾ ਰਹੇ ਸੀ?
ਆਸੇ-ਪਾਸੇ ਲੋਕ ਜ਼ਰੂਰ ਦੱਸਣ ਮੁਤਾਬਕ ਇਹੀ ਇਹੀ ਉਹਨਾਂ ਨੂੰ ਸ਼ੱਕ ਜ਼ਰੂਰ ਹੋਇਆ ਸੀ ਪਹਿਲਾਂ, ਕਿਉਂਕਿ ਦੋ ਮੋਟਰਸਾਈਕਲ ਸਵਾਰ ਜਿਹੜੇ ਸਵੇਰੇ ਦੇ ਉਹਨਾਂ ਦੇ ਏਰੀਏ 'ਚ ਉੱਥੇ ਦੋ ਤਿੰਨ ਵਾਰ ਦੇਖੇ ਗਏ ਨੇ ਤੇ ਔਰ ਆਸੇ-ਪਾਸੇ ਲੋਕ ਸੀ, ਉਹਨਾਂ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਸਵਾਰ ਆਏ ਤੇ ਦੋ ਬੱਚੇ ਨੂੰ ਚੱਕ ਕੇ ਨਾਲ ਲੈ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਸ਼ੋਰ ਸ਼ੋਰ ਮਚਾਇਆ ਤੇ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਤੇ ਪੁਲਿਸ ਉੱਥੇ ਮੌਕੇ ਤੇ ਪਹੁੰਚੀ। ਪੁਲਿਸ ਵੱਲੋਂ ਚਾਰੋਂ ਪਾਸੇ ਇਤਲਾਹ ਕੀਤੀ ਗਈ ਤੇ ਜਿਹੜੇ ਬੈਰੀਕੇਡ ਲਗਾਏ ਗਏ, ਨਾਕੇ ਚੈਕਿੰਗ ਕੀਤੀ ਗਈ, ਪਰ ਉਸ ਤੋਂ ਬਾਅਦ ਉਹ ਬੱਚੇ ਨੂੰ ਲੈ ਕੇ ਫਰਾਰ ਹੋ ਚੁੱਕੀ ਸੀ। ਪਰ ਉਸ ਤੋਂ ਬਾਅਦ ਜਿਹੜੀ ਜਿਸ ਤਰ੍ਹਾਂ ਦਾ ਰੂਟ ਦੱਸਿਆ ਗਿਆ, ਉਸ ਰੂਟ ਦੇ ਮੁਤਾਬਕ ਪੁਲਿਸ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਜਿਸ ਵਿੱਚ ਸੀਸੀਟੀਵੀ ਫੁਟੇਜ ਉਹਨਾਂ ਦੇ ਸਾਹਮਣੇ ਆ ਚੁੱਕੀ ਹੈ ਕਿ ਦੋ ਨੌਜਵਾਨ ਬੱਚੇ ਨੂੰ ਲੈ ਕੇ ਜਾ ਰਹੇ ਨੇ। ਹੁਣ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਜੀ,
ਕੋਈ ਕੋਈ ਕਾਲ ਕੀਤੀ ਕਿਸੇ ਨੇ ਆਸ਼ੀਸ਼? ਵਜ੍ਹਾ ਕੀ ਹੋ ਸਕਦੀ ਹੈ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬੱਚਾ ਜਿਹੜੇ ਝੁੱਗੀਆਂ 'ਚ ਲੋਕ ਰਹਿੰਦੇ ਨੇ ਜਾਂ ਮਜ਼ਦੂਰੀ ਕਰਦੇ ਨੇ, ਐਸੇ ਵਿੱਚ ਫਿਰੌਤੀ ਤੇ ਵਜ੍ਹਾ ਨਹੀਂ ਹੋ ਸਕਦੀ?
ਫਿਰੌਤੀ ਦਾ ਅਸਲ ਜਿਹੜੀ ਜਿਹੜੀ ਸੁਣਨ ਚ ਇਹ ਆਈ ਹੈ, ਅਜੇ ਇਹ ਗੱਲ ਦਾ ਇਹ ਸਪਸ਼ਟ ਨਹੀਂ ਹੋਈ ਕਿ ਨਸ਼ੇ ਨੂੰ ਲੈ ਕੇ ਜ਼ਰੂਰ ਗੱਲ ਦੱਸੀ ਜਾ ਰਹੀ ਹੈ ਕਿ ਇਹ ਲੋਕ ਨਸ਼ੇ ਦਾ ਕੋਈ ਪਹਿਲਾਂ ਕੰਮ ਕਰਦੇ ਸੀ ਤੇ ਉਹ ਲੋਕ ਇਹਨਾਂ ਨੂੰ ਜਬਰਨ ਕਹਿ ਰਹੇ ਸੀ ਕਿ ਨਸ਼ੇ ਦਾ ਕੰਮ ਕਰਨ ਨੂੰ, ਤੇ ਇਹਨਾਂ ਨੇ ਮਨਾ ਕੀਤਾ, ਜਿਸ ਨੂੰ ਲੈ ਕੇ ਉਹਨਾਂ ਦਾ ਇਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ। ਅਜੇ ਇਹ ਗੱਲ ਉਹ ਸਾਹਮਣੇ ਨਹੀਂ ਆਈ, ਜਿਹੜੇ ਆਸ-ਪਾਸ ਦੇ ਲੋਕ ਜ਼ਰੂਰ ਦੱਸ ਰਹੇ ਨੇ, ਪਰ ਨਸ਼ੇ ਨੂੰ ਲੈ ਕੇ ਜ਼ਰੂਰ ਗੱਲ ਦੱਸੀ ਜਾ ਰਹੀ ਹੈ ਜੀ।
ਨਸ਼ੇ ਦਾ ਐਂਗਲ ਹੈਗਾ। ਠੀਕ ਹੈ ਆਸ਼ੀਸ਼, ਧੰਨਵਾਦ ਫਿਲਹਾਲ ਇਸ ਜਾਣਕਾਰੀ ਦੇ ਲਈ। ਤਾਂ ਇਹ ਇੱਕ ਵਜ੍ਹਾ ਨਜ਼ਰ ਆਉਂਦੀ ਹੈ ਜਿਸ ਦਾ ਜ਼ਿਕਰ ਆਸ਼ੀਸ਼ ਕਰ ਰਹੇ ਸੀ ਕਿ ਹਾਲਾਂਕਿ ਇਸ ਬਾਰੇ ਕਿਸੇ ਨੇ ਪੁਖਤਾ ਤੌਰ ਤੇ ਸਾਹਮਣੇ ਆ ਕੇ ਜਾਣਕਾਰੀ ਨਹੀਂ ਦਿੱਤੀ, ਪਰ ਲੋਕ ਕਹਿ ਰਹੇ ਨੇ ਕਿ ਇਸ ਤਰੀਕੇ ਦੀ ਇਨਵੋਲਵਮੈਂਟ ਸੀ। ਹੋ ਸਕਦਾ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੋਵੇ, ਬੱਚੇ ਨੂੰ ਰੰਜਿਸ਼ ਦੇ ਤਹਿਤ ਚੱਕਿਆ ਗਿਆ ਹੋਵੇ, ਪਰ ਪੁਲਿਸ ਨੇ ਲਗਾਤਾਰ ਜਿਹੜੀ ਹੈ ਉਹ ਨਾਕੇਬੰਦੀ ਸਖਤ ਕੀਤੀ ਹੋਈ ਹੈ ਔਰ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ। ਦੋ ਸਾਲ ਦਾ ਬੱਚਾ ਹੈ ਜਿਹੜਾ ਉੱਥੇ ਅਨਾਜ ਮੰਡੀ ਦੇ ਝੁੱਗੀ ਕੋਲ ਖੇਲ ਰਿਹਾ ਸੀ। ਇਹ ਮੋਟਰਸਾਈਕਲ ਸਵਾਰ ਕਾਫੀ ਦੇਰ ਤੋਂ ਉੱਥੇ ਗੇੜੇ ਕੱਢ ਰਹੇ ਸੀ ਤੇ ਅਖੀਰ ਬੱਚੇ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ।